ਭਿੰਡੀਆਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਓ। ਦੋਨਾਂ ਸਾਈਡਾਂ ਤੋਂ ਇਹਨੂੰ ਕੱਟ ਕੇ ਵਿਚਕਾਰ ਇਹਦੇ ਕੱਟ ਲਗਾ ਕੇ ਇਹਨੂੰ ਦੋ ਹਿੱਸਿਆਂ ਵਿੱਚ ਵੰਡ ਲਿਓ। ਜੇ ਭਿੰਡੀ ਜ਼ਿਆਦਾ ਛੋਟੀ ਹੈ ਤਾਂ ਉਹਨੂੰ ਉਸੇ ਤਰ੍ਹਾਂ ਹੀ ਰਹਿਣ ਦਿਓ। ਸਾਰੀਆਂ ਭਿੰਡੀਆਂ ਨੂੰ ਕੱਟ ਕੇ ਤਿੰਨ ਚਾਰ ਲੈ ਲਿਓ ਹਰੀਆਂ ਮਿਰਚਾਂ, ਥੋੜ੍ਹੀ ਜਿਹੀ ਅਦਰਕ, ਚਾਰ ਪੰਜ ਕਲੀਆਂ ਲਸਣ ਦੀਆਂ। ਇਹਨਾਂ ਨੂੰ ਦਰਦਰਾ ਜਿਹਾ ਪੀਸ ਲਿਓ। ਤੇਲ ਨੂੰ ਕਰਿਓ ਗਰਮ, ਵਿੱਚ ਅਦਰਕ ਲਸਣ ਨੂੰ ਹਲਕਾ ਜਿਹਾ ਪਕਾ ਲਿਓ। ਫਿਰ ਵਿੱਚ ਪਾ ਦਿਓ ਨਾਲ ਦੀ ਨਾਲ ਹੀ ਭਿੰਡੀਆਂ। ਦੋ ਤਿੰਨ ਮਿੰਟ ਲਗਾਤਾਰ ਮੀਡੀਅਮ ਫਲੇਮ ਤੇ ਪਕਾਉਂਦੇ ਜਾਇਓ। ਫਿਰ ਵੱਡੇ ਦੋ ਸਪੂਨ ਭਰ ਕੇ ਪਾ ਦਿਓ ਦਹੀਂ ਦੇ ਤੇ ਚੰਗੀ ਤਰ੍ਹਾਂ ਮਿਕਸ ਕਰ ਦਿਓ। ਸੱਤ ਤੋਂ ਅੱਠ ਮਿੰਟ ਇਹਨਾਂ ਨੂੰ ਪੱਕਣ ਤੇ ਲੱਗਣਗੇ। ਥੋੜ੍ਹਾ ਜਿਹਾ ਕਾਲਾ ਨਮਕ ਤੇ ਕਾਲੀ ਮਿਰਚ ਪਾ ਦਿਓ। ਭਿੰਡੀਆਂ ਦੀ ਸਾਰੀ ਲੇਸ ਕੜਾਈ ਨਾਲ ਲੱਗ ਜੂ, ਕਲਰ ਵਗੈਰਾ ਉਸੇ ਤਰ੍ਹਾਂ ਹੀ ਰਹੂ ਤੇ ਪੱਕ ਕੇ ਤਿਆਰ ਹੋ ਗਈ, ਇਹਨਾਂ ਨੂੰ ਬਾਹਰ ਕੱਢ ਲਿਓ। ਫਿਰ ਦੂਸਰੀ ਕੜਾਈ ਵਿੱਚ ਥੋੜ੍ਹਾ ਜਿਹਾ ਤੇਲ ਕਰਿਓ ਗਰਮ, ਵਿੱਚ ਪਾ ਦਿਓ ਪਿਆਜ਼। ਚਾਰ ਤੋਂ ਪੰਜ ਮਿੰਟ ਇਹਨੂੰ ਸਲੋ ਫਲੇਮ ਤੇ ਹੌਲੀ ਹੌਲੀ ਪਕਾਇਓ। ਪਿਆਜ਼ ਨੂੰ ਤੁਸੀਂ ਪਤਲਾ ਤੇ ਲੰਬਾ ਕੱਟ ਲੈਣਾ। ਫਿਰ ਪਾ ਦਿਓ ਤਿੰਨ ਚਾਰ ਹਰੀਆਂ ਮਿਰਚਾਂ ਤੇ ਦੋ ਵੱਡੇ ਸਾਈਜ਼ ਦੇ ਕੱਟੇ ਹੋਏ ਟਮਾਟਰ ਤੇ ਇਹਨਾਂ ਨੂੰ ਢੱਕ ਕੇ ਪੰਜ ਛੇ ਮਿੰਟ ਪਕਾ ਲਿਓ ਤੇ ਵਿੱਚ ਵਿੱਚ ਤੁਸੀਂ ਦੇਖਦੇ ਰਹੋ। ਜਦੋਂ ਇਹ ਚੰਗੀ ਤਰ੍ਹਾਂ ਪੱਕ ਗਏ, ਫਿਰ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਸਿੰਪਲ ਜਿਹੀਆਂ ਚੀਜ਼ਾਂ ਆਪਣੇ ਟੇਸਟ ਦੇ ਅਨੁਸਾਰ ਪਾ ਕੇ ਤੇ ਇਹਨੂੰ ਢੱਕ ਦਿਓ। ਦੋ ਤਿੰਨ ਮਿੰਟ ਮਸਾਲਿਆਂ ਨੂੰ ਲਗਾਤਾਰ ਪਕਾਇਓ। ਪਾਣੀ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ, ਟਮਾਟਰਾਂ ਨੇ ਆਪਣੇ ਹੀ ਪਾਣੀ ਛੱਡ ਜਾਣਾ। ਜਦੋਂ ਸਾਰੇ ਮਸਾਲੇ ਪੱਕ ਗਏ ਤੇ ਵਿੱਚ ਭਿੰਡੀਆਂ ਨੂੰ ਮਿਕਸ ਕਰ ਦਿਓ। ਬਹੁਤ ਮਜ਼ੇਦਾਰ ਟੇਸਟੀ ਭਿੰਡੀ ਬਣ ਕੇ ਤਿਆਰ ਹੁੰਦੀ ਹੈ। ਟਰਾਈ ਕਰਕੇ ਜ਼ਰੂਰ ਦੇਖਿਓ। ਧੰਨਵਾਦ।